ਦੋਸਤੋ, ਆਹ ਚੀਜ਼ਾਂ ਆਪਣੇ ਪੰਜਾਬ 'ਚ ਕਦੇ ਨਹੀਂ ਖਤਮ ਹੋ ਸਕਦੀਆਂ ਹੈਗੀਆਂ। ਰੂਲ ਕਿਸੇ ਦਾ ਕੋਈ ਰੂਲ ਨਹੀਂ ਹੈਗਾ। ਇੱਧਰ ਵੀ ਗੱਡੀ ਖੜੀ ਆ, ਇੱਧਰ ਵੀ ਗੱਡੀ ਖੜੀ ਆ। ਹੁਣ ਗੱਡੀ ਬੰਦਾ ਦੱਸਣ ਲਗਾਵੇ ਕਿੱਧਰ ਜੀ, ਜਗ੍ਹਾ ਪੂਰੀ ਪੂਰੀ ਆ। ਹੁਣ ਗੱਡੀ ਕੱਢੇ ਕਿੱਧਰ ਜੀ ਤਾਂ ਕੱਢੇ ਕਿੱਧਰ ਜੀ। ਆਪਣਾ ਇਤਿਹਾਸ ਜੋ ਕਿ ਪੁਰਾਣਾ ਵਾ, ਬਹੁਤ ਵਧੀਆ ਵਾ। ਤੇ ਚਲੋ ਜਿੰਨਾ ਵੀ ਬਾਈ ਉਹਨਾਂ ਨੇ ਵਧੀਆ ਕੀਤਾ ਹੋਇਆ ਵਾ। ਤੇ ਲਓ ਵੀ ਦੋਸਤੋ, ਸੀ ਐਨ ਜੀ ਦੂਜੀ ਵਾਰ ਪਵਾਉਣ ਲੱਗਿਆ। ਇੱਥੇ ਹੈਗਾ ਰੇਟ ਅਠਾਸੀ ਰੁਪਏ ਪੰਜਾਹ ਪੈਸੇ।
ਆਹ ਭਗਤੋਂ ਸਾਡਾ ਮੁੰਡਾ ਕਹਿੰਦਾ ਗਰੇਵਾਲ ਟਰੈਵਲ 'ਚ ਮੈਨੂੰ ਫੇਰ ਬਿਠਾ ਦੇ, ਮੈਨੂੰ ਜਹਾਜ਼ ਦੀ ਡਿੱਗੀ 'ਚ ਹੀ ਬਾਹਰ ਲੈ ਜਾਣਗੇ। ਕੋਈ ਗੱਲ ਨਹੀਂ ਮੁੰਡਿਆ, ਤੈਨੂੰ ਆਪਾਂ ਚੰਗੇ ਤਰੀਕੇ ਨਾਲ ਬਾਹਰ ਭੇਜਾਂਗੇ, ਟੈਨਸ਼ਨ ਨਾ ਲੈ। ਤੈਨੂੰ ਜਹਾਜ਼ ਦੀ ਡਿੱਗੀ 'ਚ ਨਹੀਂ, ਤੈਨੂੰ ਜਹਾਜ਼ ਦੀ ਸੀਟ ਤੇ ਭੇਜਾਂਗੇ, ਬਿਜ਼ਨਸ ਕਲਾਸ 'ਚ ਭੇਜਾਂਗੇ, ਟੈਨਸ਼ਨ ਨਾ ਲੈ ਆ।
ਗੋਪੀ ਖੇਰੀਆ ਜੀ ਪਹੁੰਚੇ ਹੋਏ ਹੈ, ਉਹਨਾਂ ਦਾ ਉਚੇਚੇ ਤੌਰ ਤੇ ਧੰਨਵਾਦ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back ਤੁਹਾਡਾ Gopi Sherian YouTube channel ਤੇ। ਦੋਸਤੋ, ਕੀ ਹਾਲ ਚਾਲ? ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਦਾ ਸਾਡਾ ਰੂਟ ਹੈਗਾ ਵਾ ਹਰਿਆਣੇ ਦਾ ਜ਼ਿਲ੍ਹਾ ਕੈਂਥਲ, ਪਿੰਡ ਖਰਖਾਂ ਵਿਖੇ Kabaddi Cup ਆ ਤੇ ਅਸੀਂ ਅੱਜ ਇੱਕ ਗੁਰੂ ਘਰ ਵੀ ਜਾਣਾ ਵਾ। ਸੋ ਦੋਸਤੋ, ਮਿਲਦੇ ਹਾਂ ਆਪਾਂ ਤੁਹਾਨੂੰ ਹਰਿਆਣੇ ਜਾ ਕੇ। ਉਸ ਤੋਂ ਪਹਿਲਾਂ ਅਸੀਂ ਮਲੇਰਕੋਟਲੇ ਸਬਜ਼ੀ ਮੰਡੀ 'ਚ ਜਾਣਾ ਵਾ, ਉੱਥੋਂ ਸਬਜ਼ੀ ਸੁਬਜ਼ੀ ਲੈ ਕੇ ਜਾਣੀ ਆ। ਤੇ ਅੱਜ ਰੈਡੀ ਹੋ ਗਏ ਅਸੀਂ, ਸਵੇਰੇ ਸਵੇਰੇ ਜਲਦੀ ਉੱਠ ਚੁੱਕੇ ਹਾਂ ਤੇ ਹੁਣ ਆਪਾਂ ਬਸ ਰੈਡੀ ਹੋ ਕੇ ਤੇ ਫਿਰ ਆਪਾਂ ਘਰੋਂ ਬਾਹਰ ਨਿਕਲਦੇ ਨਿਕਲਦੇ ਚੱਲਦੇ ਹਾਂ। Thank you. ਆਪਾਂ ਹੋ ਚੁੱਕੇ ਹਾਂ ਹੁਣ ਤਿਆਰ, ਗੱਡੀ 'ਚ ਬੈਠ ਗਏ ਹਾਂ। ਸੋ ਹੁਣ ਆਪਾਂ ਚਾਲੇ ਪਾ ਰਹੇ ਹਾਂ ਹਰਿਆਣੇ ਵੱਲ ਨੂੰ। ਪਹਿਲਾਂ ਅਸੀਂ ਮਲੇਰਕੋਟਲੇ ਰੁਕਣਾ ਤੇ ਉਸ ਤੋਂ ਬਾਅਦ ਫਿਰ ਹਰਿਆਣੇ ਜਾਣਾ। ਚੱਲ ਵੀ ਮੁੰਡਿਆ, ਫਿਰ ਖਿੱਚਦੇ ਗੱਡੀ ਹਰਿਆਣੇ ਵੱਲ ਨੂੰ। ਲਓ ਵੀ ਦੋਸਤੋ, ਆਪਾਂ ਪਹੁੰਚ ਗਏ ਮਲੇਰਕੋਟਲੇ, ਸਬਜ਼ੀ ਮੰਡੀ ਨੇੜੇ ਪਹੁੰਚ ਗਏ ਅਸੀਂ। ਤੇ ਫੇਰ ਹੁਣ ਆਪਾਂ ਆਜੋ ਚੱਲਦੇ ਹਾਂ ਸਬਜ਼ੀ ਮੰਡੀ, ਦੇਖਦੇ ਹਾਂ ਅੱਜ ਦਾ ਸਬਜ਼ੀ ਮੰਡੀ ਦਾ ਕੀ ਭਾਅ ਆ, ਕਿਹੜੀ ਕਿਹੜੀ ਸਬਜ਼ੀ ਕੀ ਰੇਟ ਆ। ਲੈ ਮੁੰਡਿਆ, ਫਿਰ ਇੱਥੋਂ ਮੋੜ ਲਾ ਖੱਬੇ। ਸਿਆਣੇ ਕਹਿੰਦੇ ਸੀ ਖੱਬੇ ਮੋੜ ਲਾ, ਸੱਜੇ ਮੋੜ ਲਾ, ਅੱਜ ਵਾਲੇ left right left right, Hindi ਮੇਂ ਦਾਏਂ ਬਾਏਂ, ਠੀਕ ਹੈ। ਪਰ ਆਪਣੀ ਤਾਂ ਪੰਜਾਬੀ ਆ ਤੇ ਆਪਾਂ ਪੰਜਾਬੀ ਨੂੰ ਹੀ ਜ਼ਿਆਦਾ ਮੁੱਖ ਰੱਖਦੇ ਆ। ਇੱਥੋਂ ਮੁੰਡੇ ਫੇਰ ਖੱਬੇ ਮੋੜ ਲਾ। ਲਓ ਜੀ ਦੋਸਤੋ, ਆਪਾਂ ਪਹੁੰਚ ਗਏ ਸਬਜ਼ੀ ਮੰਡੀ। ਪਿਆਜ਼ ਹੀ ਪਿਆਜ਼, ਆਲੂ ਹੀ ਆਲੂ। ਮੁੰਡੇ ਗੜਾਉਣਾ ਵੱਲ ਚੱਲ ਮਾੜਾ ਜਿਹਾ ਅੱਗੇ ਨੂੰ, ਜਿੱਥੇ ਆਪਾਂ ਨੂੰ ਚੀਜ਼ ਸਹੀ ਰੇਟ ਮਿਲੇ। ਗਾਜਰਾਂ ਮਟਰ ਆਪਾਂ ਚੱਕਣੇ ਆ, ਗਾਜਰਾਂ ਮਟਰ ਦਾ ਸਹੀ ਰੇਟ ਮਿਲੇ। ਲਓ ਵੀ ਦੋਸਤੋ, ਇਹ ਆ ਮਲੇਰਕੋਟਲਾ ਸਬਜ਼ੀ ਮੰਡੀ। ਇੱਥੋਂ ਪੰਜਾਬ ਦੀ ਸਭ ਤੋਂ ਸਸਤੀ ਸਬਜ਼ੀ ਮਿਲਦੀ ਹੈ ਇੱਥੋਂ, ਤੇ ਮਿਲਦੀ ਤਾਂ ਚਲੋ ਆਪਣੇ ਲੁਧਿਆਣੇ ਵੀ ਆ, ਜਲੰਧਰ ਬਾਈਪਾਸ, ਪਰ ਇੱਥੇ ਸਾਰਿਆਂ ਨਾਲੋਂ ਵਧੀਆ ਸਬਜ਼ੀ ਮਿਲਦੀ ਆ ਮੇਰੇ ਤਜਰਬੇ ਕਾਰਨ। ਬਾਕੀ ਸਾਰਿਆਂ ਦਾ ਆਪੋ ਆਪਣਾ ਤਜਰਬਾ ਵਾ। ਸੋ ਤੁਸੀਂ ਦੇਖ ਸਕਦੇ ਹੋ ਪੂਰੀਆਂ ਲਾਈਨਾਂ ਲੂਨਾਂ ਲੱਗੀਆਂ ਹੋਈਆਂ, ਕਹਿੰਦੇ ਪੂਰੇ ਪੂਰੀ ਗਡਮਾ ਕਹਿੰਦੇ ਚੀਜ਼ ਆ ਸਬਜ਼ੀ ਮੰਡੀ ਵਿੱਚ। ਤੇ ਦੋਸਤੋ, ਆਪਾਂ ਪਹੁੰਚ ਗਏ ਸਬਜ਼ੀ ਮੰਡੀ। ਕਹਿੰਦੇ ਪੂਰਾ ਐ ਬਾਈ ਹੁਣੇ ਪੂਰਾ ਐਨ ਓਕੇ ਰਿਪੋਰਟ ਆ ਕਹਿੰਦੇ।
ਮੁੰਡੇ ਲਾ ਗੱਡੀ ਸਾਈਡ ਤੇ, ਗੱਡੀ ਸਾਈਡ ਤੇ ਲਾਉਣ ਤੋਂ ਬਾਅਦ ਆਪਾਂ ਚੱਲਦੇ ਆਂ ਫਿਰ ਸਬਜ਼ੀ ਲੈਣ, ਠੀਕ ਹੈ। ਤੇ ਡਰਾਈਵਰੀ ਆ ਭਾਈ ਸਾਡੇ ਮੁੰਡੇ ਦੀ ਆ ਪੂਰੀ, ਕਹਿੰਦੇ ਪੂਰੀ ਪੂਰੀ ਗੱਡੀ ਚੋਂ ਕੱਢ ਕੇ ਗੱਡੀ ਲੈ ਕੇ ਆਉਣੀ ਆ। ਦੇਖ ਕਿੰਨੂ ਕਿੰਨੂ ਕੀ ਕਿਆ ਹਿਸਾਬ ਆ, ਪੂਰਾ ਨਜ਼ਾਰੇਦਾਰ ਆ ਪੂਰਾ। ਕਹਿੰਦੇ ਕਿੰਨੂ ਹੀ ਕਿੰਨੂ, ਸੰਤਰਾ ਹੀ ਸੰਤਰਾ ਹੋਇਆ ਪਿਆ ਵਾ।
ਇੱਧਰ ਲਾਈਏ ਗੱਡੀ।
ਹਾਂ, ਇੱਧਰ ਲਾ ਲਾ ਪਰਲੀ ਸਾਈਡ। ਕੀ ਹੈ ਕੀ ਹੈ ਕੀ ਹੈ? ਸਬਜੀ ਸਬਜੀ ਸਬਜੀ। ਬੜਾ ਲੋਕਾਂ ਨੇ ਡਾਇਲੌਗ ਮਸ਼ਹੂਰ ਕੀਤਾ, ਜਿਹੜੀ ਚੀਜ਼ ਪਿੱਛੇ ਇੱਕ ਪਿੱਛੇ ਪੈ ਜਾਣਾ ਨਾ, ਬਸ ਉਹਦੇ ਪਿੱਛੇ ਹੀ ਪੈ ਜਾਂਦੇ ਨੇ ਬਸ। ਕੋਈ ਹੈ ਕੋਈ ਸਮਝ ਵਾਲੀ ਗੱਲ? ਕੋਈ ਬੰਦਾ ਸਿਆਣੀਆਂ ਗੱਲਾਂ ਕਰੇ। ਠੰਡਾ ਖਾਣਾ, ਤੱਤਾ ਨਹਾਉਣਾ ਤੇ ਕੁੜੀਆਂ ਦੀ ਗੱਲਾਂ 'ਚ ਨਾ ਆਉਣਾ, ਇਹੀ ਤਿੰਨ ਚੀਜ਼ਾਂ ਸਿੱਖੀਆਂ ਨੇ ਬਸ, ਠੀਕ ਹੈ। ਚਲੋ ਮਿਲਦੇ ਫਿਰ ਹੁਣ ਆਪਾਂ ਸਬਜ਼ੀ ਸੁਬਜੀ ਲੈ ਕੇ ਫਿਰ ਮਿਲਦੇ ਹਾਂ। ਲਈਆਂ ਨੇ ਬਾਈ ਉਹਨਾਂ ਨੇ ਸਹੀ ਰੇਟ ਲਾਇਆ। ਚਲੋ ਮੰਡੀ ਘੁੰਮੇ ਆ ਅਸੀਂ, ਬਾਈ ਉਹਨਾਂ ਨੇ ਪਰ ਰੇਟ ਜਾਇਜ਼ ਲਾਇਆ ਪੂਰਾ। ਕਹਿੰਦੇ ਵੀ ਪੂਰੀ ਵਧੀਆ ਗਾਜਰ ਆ। ਮੈਂ ਕਿਹਾ ਚਲੋ ਕੋਈ ਨਹੀਂ, ਬਾਈ ਉਹਨਾਂ ਤੋਂ ਗਾਜਰ ਲੈ ਲੈਂਦੇ ਆ। ਤੇ ਹੁਣ ਅਸੀਂ ਇਸ ਤੋਂ ਬਾਅਦ ਮਟਰ ਰਹਿ ਗਏ, ਮਟਰਾਂ ਦੀ ਇੱਕ ਬੋਰੀ ਲੈਣੀ ਆ। ਦੇਖਦੇ ਆ ਕਿੱਥੋਂ ਕੀ ਭਾਅ ਮਿਲਦਾ ਵਾ, ਕਿਹੜਾ ਸਹੀ ਰੇਟ ਲਾਉਂਦਾ ਵਾ ਦੋਸਤੋ।
ਹਾਂ ਸਲੀਮ।
ਦੇਖਦੇ ਆ ਕਿੱਥੋਂ ਕਿਹੜਾ ਸਹੀ ਰੇਟ ਮਿਲਦਾ ਵਾ, ਪੂਰਾ ਵਧੀਆ ਤਰੀਕੇ ਨਾਲ ਮਿਲਦਾ ਵਾ, ਪੂਰਾ ਵਧੀਆ ਤਰੀਕੇ ਨਾਲ। ਲਓ ਭਾਈ, ਬਾਈ ਉਹਨੇ ਕਹਿੰਦੇ ਵੀ ਇਹਨਾਂ ਦਾ ਜਿਹੜਾ ਦੋਸਤ ਉਹਨਾਂ ਦਾ ਵਲੌਗ ਪੂਰਾ ਕਰਾਂਗੇ ਆਪਾਂ ਪੂਰਾ ਵਧੀਆ ਤਰੀਕੇ ਨਾਲ। ਚਲੋ ਦੋਸਤੋ ਮਿਲਦੇ ਆ ਫਿਰ ਆਪਾਂ ਜਿਹੜਾ ਸਹੀ ਰੇਟ। ਲਓ ਵੀ ਦੋਸਤੋ ਆਪਾਂ ਸਬਜ਼ੀ ਰੱਖ ਲਈ ਆ, ਦੇਖੋ ਫਿਰ ਹੁਣ ਦਿਖਾ ਦਈਏ ਪੂਰਾ ਓਕੇ, ਕੰਮ ਓਕੇ ਹੋ ਗਿਆ। ਤੇ ਹੁਣ ਆਪਾਂ ਮਿਲਦੇ ਆ ਤੁਹਾਨੂੰ ਹਰਿਆਣੇ ਚ ਐਂਟਰ ਹੋ ਕੇ, ਪਾਤੜਾਂ ਜਾ ਕੇ, ਧੂਰੀ ਸੰਗਰੂਰ ਐਂਟਰ ਕਰਕੇ ਫਿਰ ਆਪਾਂ ਤੁਹਾਨੂੰ ਮਿਲਦੇ ਆ। ਚਲੋ ਠੀਕ ਆ ਦੋਸਤੋ, ਓਕੇ thank you. ਆਪਾਂ ਮਲੇਰਕੋਟਲੇ ਵਾਲੀ ਮੰਡੀ ਵੀ ਦਿਖਾਤੀ ਆ, ਹਲੇ ਬਲੌਗ ਸਾਡਾ ਦੂਜਾ ਹੀ ਆ। ਤੇ ਆਹ ਦੇਖੋ ਸ਼ੇਰ ਕਿੱਥੇ ਬੈਠਾ, ਆਏ ਹਾਏ ਹਾਏ ਕਿਆ ਬਾਤਾਂ, ਨਜ਼ਾਰੇ ਲਿਆਤੇ ਪਿਆ। ਠੰਡ ਲੱਗ ਜੂ ਸਾਲਿਆ, ਅੰਦਰ ਚੱਲ ਜਾ, ਅੰਦਰ ਚੱਲ ਜਾ, ਅੰਦਰ ਅੰਦਰ ਚੱਲ ਜਾ, ਠੰਡ ਲੱਗ ਜੂ। ਸਾਲਾ ਭੌਂਕਦਾ ਵਾ। ਅੰਦਰ ਚੱਲ ਜਾ, ਠੰਡ ਲੱਗ ਜੂ। ਆ ਲੈ ਬਾਬਾ ਜੀ ਨੇ, ਬਾਬਾ ਜੀ ਕੀ ਹਾਲ ਆ, ਠੀਕ ਠਾਕ ਹੋ? ਤੇ ਇੱਧਰ ਕਹਿੰਦੇ ਪੂਰੀ ਐ ਨੇਰੀ ਲਿਆਂਤੀ ਪਈ ਆ ਪੂਰੀ, ਕਹਿੰਦੇ ਗੱਲਬਾਤ ਐਂਡ। ਉਹ ਉਸਤਾਦ ਗੱਡੀ ਕਿੱਧਰ ਵਾੜ ਲਈ, ਸਾਈਡ ਤੇ ਕਰ ਗੱਡੀ। ਦੋਸਤੋ ਆਹ ਚੀਜ਼ਾਂ ਆਪਣੇ ਪੰਜਾਬ 'ਚ ਕਦੇ ਨਹੀਂ ਖਤਮ ਹੋ ਸਕਦੀਆਂ ਹੈਗੀਆਂ। ਰੂਲ ਕਿਸੇ ਦਾ ਕੋਈ ਰੂਲ ਨਹੀਂ ਹੈਗਾ। ਇੱਧਰ ਵੀ ਗੱਡੀ ਖੜੀ ਆ, ਇੱਧਰ ਵੀ ਗੱਡੀ ਖੜੀ ਆ। ਹੁਣ ਗੱਡੀ ਬੰਦਾ ਦੱਸਣ ਲਗਾਵੇ ਕਿੱਧਰ ਜੀ, ਜਗ੍ਹਾ ਪੂਰੀ ਪੂਰੀ ਆ। ਹੁਣ ਗੱਡੀ ਕੱਢੇ ਕਿੱਧਰ ਜੀ ਤਾਂ ਕੱਢੇ ਕਿੱਧਰ ਜੀ,
ਹੁਣ ਕੀ ਕਰਨਾ
ਸਮਝੋ ਬਾਹਰ ਹੁੰਦਾ ਵਾ ਹਨਾ, ਹਨਾ ਸਭ ਸਮਝੋ ਬਾਹਰ ਹੁੰਦਾ ਨਾ ਕੰਮ
ਉਹਦਾ, ਹੋਰ ਕੀ ਯਾਰ।
ਵੀ। ਹੁਣ ਗੱਡੀ ਕੱਢੇ ਕਿੱਧਰ ਜੀ ਬੰਦਾ ਇੱਧਰੋਂ।
ਪਰ ਰੂਲ ਕਿਸੇ ਲਈ ਕੋਈ ਰੂਲ ਨਹੀਂ ਹੈਗਾ, ਕੋਈ ਕਿਸੇ ਦੀ ਕੋਈ ਗੱਲ ਨਹੀਂ ਸਮਝਦਾ ਹੈਗਾ। ਚਲੋ ਦੋਸਤੋ, ਕਰਦੇ ਹਾਂ ਹੱਲ ਕੋਈ। ਸਬਜ਼ੀ ਮੰਡੀ 'ਚ ਅਸੀਂ ਬਾਹਰ ਨਿਕਲ ਚੁੱਕੇ ਹਾਂ, ਜੀਟੀ ਰੋਡ ਵੱਲ ਨੂੰ ਜਾ ਰਹੇ ਹਾਂ ਦੋਸਤੋ। ਤੇ
ਆਹੋ ਮੁੰਡਿਆ ਯਾਹੋ। ਆਹ ਭਗਤੋਂ ਸਾਡਾ ਮੁੰਡਾ ਕਹਿੰਦਾ ਗਰੇਵਾਲ ਟਰੈਵਲ 'ਚ ਮੈਨੂੰ ਫੇਰ ਬਿਠਾ ਦੇ, ਮੈਨੂੰ ਜਹਾਜ਼ ਦੀ ਡਿੱਗੀ 'ਚ ਹੀ ਬਾਹਰ ਲੈ ਜਾਣਗੇ। ਕੋਈ ਗੱਲ ਨਹੀਂ ਮੁੰਡਿਆ, ਤੈਨੂੰ ਆਪਾਂ ਚੰਗੇ ਤਰੀਕੇ ਨਾਲ ਬਾਹਰ ਭੇਜਾਂਗੇ, ਟੈਨਸ਼ਨ ਨਾ ਲੈ। ਤੈਨੂੰ ਜਹਾਜ਼ ਦੀ ਡਿੱਗੀ 'ਚ ਨਹੀਂ, ਤੈਨੂੰ ਜਹਾਜ਼ ਦੀ ਸੀਟ ਤੇ ਭੇਜਾਂਗੇ, ਬਿਜ਼ਨਸ ਕਲਾਸ 'ਚ ਭੇਜਾਂਗੇ, ਟੈਨਸ਼ਨ ਨਾ ਲੈ। ਆਹ ਗੱਡੀ ਤੇ ਨਹੀਂ ਜਾਂਦੇ, ਤੈਨੂੰ ਆਹ ਗੱਡੀ ਕਰਾ ਕੇ ਦੇਵਾਂਗੇ, ਟੈਨਸ਼ਨ ਨਾ ਲੈ। ਤੈਨੂੰ ਆਹ ਗੱਡੀ 'ਚ ਸਾਰਾ ਪਿੰਡ ਲੱਦ ਕੇ ਲੈਣਾ। ਮੁੰਡਾ ਦਿੱਲੀ ਏਅਰਪੋਰਟ ਤੇ ਚੱਲਿਆ, ਦਿੱਲੀ ਏਅਰਪੋਰਟ ਤੇ। ਉਹ ਆਉ ਸੰਤ ਵੀ ਕਈ ਵਾਰ ਭੁਲੇਖਾ ਕਹਿੰਦੇ ਏਅਰਪੋਰਟ ਤੇ ਚੱਲਿਆ, ਏਅਰਪੋਰਟ ਤੇ ਨਹੀਂ, ਏਅਰਪੋਰਟ ਤੇ ਚੱਲਿਆ। ਸੰਤਾਂ ਦੀ ਲੰਬੀ ਵਾਟ ਆ, ਇਹਦੇ ਵਿੱਚ ਸਾਰੇ ਰਿਸ਼ਤੇਦਾਰ, ਸਾਰੇ ਜਿੰਨੇ ਚਾਚੀਆਂ ਤਾਈਆਂ ਭੂਆ ਫੁੱਫੜ ਸਾਰੇ ਹੀ ਆ ਜਾਣੇ ਨੇ, ਕੋਈ ਰਿਸ਼ਤੇਦਾਰ ਰੁੱਸਣ ਨਹੀਂ ਦੇਣਾ ਹੈਗਾ। ਟੈਂਪੂ ਟਰੈਵਲ ਦੀ ਵੀ ਨਹੀਂ ਲੋੜ ਹੈਗੀ ਮਿੱਤਰਾ। ਜਦੋਂ ਤੂੰ ਬਾਹਰ ਜਾਣਾ, ਤੇਰੇ ਲਈ ਟਰੱਕ ਕਰਾ ਕੇ ਲੈ ਕੇ ਆਉਣਾ ਸਪੈਸ਼ਲ, ਨੋਖੀ ਗੱਲ ਕਰਾ ਕੇ ਲੈ ਕੇ ਜਾਣੀ ਆ ਮਿੱਤਰੋ। ਇਹਨੂੰ ਵੀ ਆਪਾਂ ਬਾਹਰ ਭੇਜਣਾ, ਕਿੱਥੇ ਭੇਜਣਾ ਇਹਨੂੰ? ਆਪਾਂ ਕੈਨੇਡਾ ਨਹੀਂ ਭੇਜਣਾ ਹੈਗਾ, ਇਹਨੂੰ ਆਪਾਂ ਆਸਟ੍ਰੇਲੀਆ ਨਹੀਂ ਭੇਜਣਾ ਹੈਗਾ, ਇਹਨੂੰ ਕਿੱਥੇ ਭੇਜਣਾ? ਉਹ ਇਹਦਾ ਜਦੋਂ ਵੀਜ਼ਾ ਲੱਗੂਗਾ ਉਦੋਂ ਦੱਸਾਂਗੇ, ਠੀਕ ਹੋ? ਆਹੋ।
ਆਪਾਂ ਪਹੁੰਚ ਚੁੱਕੇ ਹਾਂ ਸੰਗਰੂਰ। ਸੰਗਰੂਰ ਵਿੱਚ ਦੇਖਦੇ ਆ ਸਾਨੂੰ ਕੀ ਕੁਝ ਖਾਣ ਨੂੰ ਮਿਲਦਾ ਵਾ। ਹਾਲੇ ਸਵੇਰ ਸਵੇਰ ਦਾ ਟਾਈਮ ਆ, ਦੁਕਾਨਾਂ ਦੁਕਾਨਾਂ ਖੁੱਲ੍ਹੀਆਂ ਨਹੀਂ ਹੈਗੀਆਂ। ਬਾਕੀ ਦੇਖਦੇ ਆ ਕੀ ਕੁਝ ਖਾਣ ਨੂੰ ਮਿਲਦਾ ਵਾ। ਤੇ ਵੈਸੇ ਤਾਂ ਮਟਰ ਪਏ ਆ ਗੱਡੀ 'ਚ, ਗਾਜਰਾਂ ਵੀ ਪਈਆਂ ਸੀ, ਇਹ ਕੁਝ ਖਾ ਸਕਦੇ ਆ ਜੇ ਕਿਸੇ ਨੇ ਡਾਈਟ ਕਰਨੀ ਹੋਵੇ, ਪਰ ਅਸੀਂ ਡਾਈਟ ਡੂਟ ਤੇ ਘੱਟ ਵੱਧ ਹੀ ਰਹਿੰਦੇ ਆ। ਤੁਸੀਂ ਦੇਖ ਸਕਦੇ ਹੋ, ਆਹ ਦੇਖੋ, ਮੈਂ ਅਕਸਰ ਇਹੀ ਬਲੌਗਾਂ 'ਚ ਕਹਿੰਦਾ ਹੁੰਦਾ ਵੀ ਗੱਡੀ ਜਿਹੜਾ ਚਲਾਉਂਦਾ ਉਹ ਗੱਡੀ ਦਾ ਆਪਦੀ ਦਾ ਆਪ ਜ਼ਿੰਮੇਵਾਰ ਆ, ਇੱਥੇ ਹੋਰ ਕੋਈ ਜ਼ਿੰਮੇਵਾਰ ਨਹੀਂ ਹੈਗਾ। ਜਿੰਨਾ ਵੀ ਚਲਾਉਣਾ ਆਪਦੀ ਸੰਭਲ ਕੇ ਗੱਡੀ ਚਲਾਓ, ਇੱਥੇ ਕੋਈ ਕਿਸੇ ਦਾ ਕੋਈ ਨਹੀਂ ਦੇਖਦਾ ਹੈਗਾ, ਨਾ ਗੱਡੀ ਵਾਲੇ ਨਾ ਮੋਟਰਸਾਈਕਲ ਵਾਲੇ, ਕੋਈ ਨਹੀਂ ਕਿਸੇ ਦਾ ਦੇਖਦਾ। ਜੋ ਗੱਡੀ ਚਲਾਉਂਦਾ ਉਹ ਜ਼ਿੰਮੇਵਾਰ ਆਪ ਹੁੰਦਾ ਇੱਥੇ। ਦੋਸਤੋ, ਆਪਾਂ ਪਹੁੰਚ ਗਏ ਹਾਂ ਹਵੇਲੀ। ਹਵੇਲੀ ਤੇ ਦੇਖਦੇ ਹਾਂ ਇੱਥੇ ਕੀ ਆ ਖਾਣ ਪੀਣ ਨੂੰ। ਸੋ ਅੱਜ ਇੱਥੇ ਆਪਾਂ ਪਹਿਲੀ ਵਾਰ ਰੁਕੇ ਹਾਂ, ਅੰਦਰ ਜਾ ਕੇ ਦੇਖਦੇ ਹਾਂ ਕੀ ਕੀ ਮਿਲਦਾ ਆਪਾਂ ਨੂੰ ਇੱਥੇ। ਉਹ ਆ ਜਾ ਵੀ ਮੁੰਡਿਆ, ਕੀ ਖਾਣਾ ਫਿਰ ਮੁੰਡੇ?
ਦੇਖਦੇ ਆ ਜਾ ਕੇ ਕੀ ਖਾਣਾ।
ਚਲੋ ਦੇਖਦੇ ਹਾਂ ਕੀ ਮਿਲਦਾ ਅੰਦਰ ਜਾ ਕੇ। ਤੇ ਉਸ ਤੋਂ ਬਾਅਦ ਲਓ ਵੀ ਦੋਸਤ, ਇਹ ਚੀਜ਼ਾਂ ਨਾ ਬਸ ਆਹ ਮੈਨੂੰ ਤੇ ਵਧੀਆ ਲੱਗਦੀਆਂ, ਜਦੋਂ ਸਵਾਦ ਆਊਗਾ ਫੇਰ ਦੱਸਾਂਗੇ ਕੀ ਕੀ ਚੀਜ਼ ਆ। ਵੈਸੇ ਇਹਨੂੰ ਦੇਖ ਕੇ ਕਹਿੰਦੇ ਮੂੰਹ ਚੋਂ ਪਾਣੀ ਆ ਗਿਆ, ਕਹਿੰਦੇ ਪਾਸਤਾ ਮੰਗਾ ਲਈਏ, ਤੇ ਮੁੰਡਾ ਸਾਡਾ ਕਹਿੰਦਾ ਆਪਾਂ ਸੈਂਡਵਿਚ ਖਾਣਾ ਵਾ, ਤੇ ਫਿਰ ਆਪਾਂ ਹੁਣ ਸੈਂਡਵਿਚ ਹੀ ਮੰਗਾ ਕੇ ਦੇਵਾਂਗੇ। ਤੇ ਦੋਸਤੋ, ਕਹਿੰਦੇ ਧੁੱਪ 'ਚ ਬੈਠਣ ਦਾ ਨਜ਼ਾਰਾ ਅਲੱਗ ਹੀ ਆ ਨਾ। ਵੈਸੇ ਇੱਕ ਡਿਫਰੈਂਟ ਜਿਹੀ ਗੱਲ ਆ, ਡਿਫਰੈਂਟ ਗੱਲ ਤੁਹਾਨੂੰ ਦੱਸਾਂਗੇ ਫੇਰ ਕਿਸ ਦਿਨ ਦੱਸਾਂਗੇ, ਕਹਿੰਦੇ ਦਿਲ ਦਾ ਦਰਦ ਕਦੇ ਫੇਰ ਦੱਸਾਂਗੇ, ਪਹਿਲਾਂ ਕੁਝ ਖਾ ਲਈਏ ਫੇਰ ਦੱਸਾਂਗੇ। ਭੁੱਖ ਇੰਨੀ ਜ਼ਿਆਦਾ ਲੱਗੀ ਹੋਈ ਨਾ, ਮੈਂ ਕਹਿੰਦਾ ਤੁਸੀਂ ਗੱਲਾਂ ਛੱਡ ਦਿਓ। ਸਵੇਰ ਦਾ ਮੈਨੂੰ ਚਾਰ ਵਜੇ ਤੱਕ ਉਠਾ ਕੇ ਲੈ ਕੇ ਆਇਆ ਹੋਇਆ, ਚਾਰ ਵਜੇ ਉਠਾਤਾ ਇਹਨੇ ਮੈਨੂੰ ਸਵੇਰੇ ਚਾਰ ਵਜੇ, ਕਹਿੰਦਾ ਉੱਠ ਖੜ ਵੀਰੇ ਉੱਠ ਖੜ, ਚਾਰ ਵਜੇ ਉਠਾਤਾ। ਉਹ ਆਰਡਰ ਬਹੁਤ ਜਲਦੀ ਆ ਜਾਂਦਾ ਬਾਈ ਉਹਨਾਂ ਕੋਲ, ਮੈਂ ਕਹਿੰਦਾ ਨੇ ਪੰਜ ਮਿੰਟ ਹੋਏ ਆਰਡਰ ਦਿੱਤੇ ਨੂੰ, ਬਹੁਤ ਜਲਦੀ ਆ ਗਿਆ ਆਰਡਰ। ਤੇ ਬਾਕੀ ਚਲੋ ਖਾ ਕੇ ਦੇਖਦੇ ਹਾਂ ਕਿੱਦਾਂ ਦਾ ਟੇਸਟ ਆ, ਤੇ ਫਿਰ ਧੁੱਪ ਦਾ ਨਜ਼ਾਰਾ ਲਵਾਂਗੇ, ਫਿਰ ਹੋਰ ਕੁਝ ਆਰਡਰ ਕਰਾਂਗੇ। ਆਰਡਰ ਕਰਨ ਤੋਂ ਬਾਅਦ ਫਿਰ ਆਪਾਂ ਮਿਲਦੇ ਹਾਂ, ਕੁਝ ਖਾ ਲਈਏ। ਫਿਰ ਤੁਸੀਂ ਖਾਣਾ ਤਾਂ ਆ ਜਾਓ ਹਵੇਲੀ, ਇਹ ਪਾਤੜਾਂ ਦੇ ਕੋਲ ਹਵੇਲੀ ਆ। ਤੇ ਚਲੋ ਦੋਸਤੋ, ਮੁੰਡਾ ਖਾ ਪੀ ਕੇ ਦੇਖੋ, ਵੈਸੇ ਬਾਈ ਉਹਨਾਂ ਨੇ ਨਜ਼ਾਰਾ ਲਿਆਦਾ, ਕਹਿੰਦੇ ਸਾਰਾ ਕੁਝ ਬਾਈ ਉਹਨਾਂ ਬੜਾ ਘੈਂਟ ਸਵਾਦਿਸ਼ਟ ਬਣਾਇਆ ਸੀਗਾ, ਸਵਾਦਿਸ਼ਟ ਭੋਜਨ ਬਣਾਇਆ ਸੀਗਾ, ਬਹੁਤ ਘੈਂਟ ਭੋਜਨ ਸੀਗਾ। ਸੋ ਅਸੀਂ ਹੁਣ ਕੋਲਡ ਕਾਫੀ ਗੱਡੀ 'ਚ ਬੈਠ ਕੇ ਪੀਵਾਂਗੇ, ਤੇ ਚਲੋ ਮਿਲਦੇ ਹਾਂ ਹੁਣ ਆਪਾਂ ਗੱਡੀ 'ਚ ਬੈਠ ਕੇ ਤੁਹਾਨੂੰ। ਇਹ ਦੋਸਤੋ ਪੁਰਾਣੀਆਂ ਚੀਜ਼ਾਂ ਤੁਹਾਨੂੰ ਮੈਂ ਦਿਖਾਉਣਾ ਵਾ, ਬਹੁਤ ਘੈਂਟ ਚੀਜ਼ਾਂ ਨੇ ਇੱਥੇ ਪੁਰਾਣੀਆਂ। ਦੇਖੋ ਆਪਣਾ ਇਤਿਹਾਸ ਜੋ ਕਿ ਪੁਰਾਣਾ ਵਾ, ਬਹੁਤ ਵਧੀਆ ਵਾ। ਤੇ ਚਲੋ ਜਿੰਨਾ ਵੀ ਬਾਈ ਉਹਨਾਂ ਨੇ ਵਧੀਆ ਕੀਤਾ ਹੋਇਆ ਵਾ। ਤੇ ਉਧਰ ਕਹਿੰਦੇ ਕੌਫੀ ਆ ਗਈ ਆ, ਤੇ ਫਿਰ ਕੌਫੀ ਪੀ ਕੇ ਮਿਲਦੇ ਆ। ਤੇ ਆਹ ਦੇਖੋ ਬਾਈ, ਇਹ 'ਚ ਮਿੱਠਾ ਘੱਟ ਆ ਬਾਈ? ਹਾਂ ਇਹ ਘੱਟ ਮਿੱਠੇ ਵਾਲੀ ਆ ਬਾਈ। ਦੋਸਤੋ ਬਾਈ ਉਹਨਾਂ ਨੇ ਪਰੌਂਠੇ ਪਰੌਂਠੇ ਤਾਂ ਬੜੇ ਸਵਾਦ ਸੀਗੇ। ਚਲੋ ਹੁਣ ਮਿਲਦੇ ਆ ਵੀਰੇ ਉਹਨਾਂ ਨੂੰ। ਕਿੱਧਰ ਗਏ ਵੀਰੇ ਹੁਣ? ਤੇ ਇੱਧਰ 'ਚ ਜਾ ਕੇ ਪੇਮੈਂਟ ਦੇ ਕੇ ਆਉਂਦੇ ਆ ਬਾਈ ਉਹਨਾਂ ਨੂੰ। ਵੀਰੇ ਬਹੁਤ ਸਵਾਦ ਸੀਗਾ ਜੀ ਤੁਹਾਡਾ ਭੋਜਨ, ਬਹੁਤ ਵਧੀਆ ਸੀਗਾ ਜੀ, ਬਹੁਤ ਘੈਂਟ ਸੀਗਾ ਜੀ ਸਾਰਾ ਕੁਛ। ਚਲੋ ਅੱਜ ਅਸੀਂ ਫਸਟ ਟਾਈਮ ਰੁਕੇ ਸੀਗੇ ਤੁਹਾਡੇ ਕੋਲ ਤੇ ਸਾਰਾ ਕੁਛ ਵਧੀਆ ਸੀਗਾ। ਚਲੋ ਬਾਈ ਜੋ ਵੀ ਆਇਆ ਇੱਧਰ ਨੂੰ ਪਾਤੜਾਂ ਤੋਂ ਆਇਆ ਕੋਈ ਤਾਂ ਜ਼ਰੂਰ ਲੁਧਿਆਣੇ ਤੋਂ ਪਾਤੜਾਂ ਰੋਡ 'ਤੇ ਆਏ ਤਾਂ ਜ਼ਰੂਰ ਹਵੇਲੀ ਰੁਕ ਕੇ ਜਾਇਓ, ਬਹੁਤ ਘੈਂਟ ਖਾਣਾ ਵਾ ਬਾਈ ਉਹਨਾਂ ਦਾ ਤੇ ਟੇਸਟੀ ਬਣਾਉਂਦੇ ਸਾਰਾ ਕੁਛ। ਇੱਕ ਵਾਰੀ ਜ਼ਰੂਰ ਰੁਕ ਕੇ ਜਾਇਓ ਬਾਈ ਸਾਰੇ ਜਾਣੇ। ਖਾ ਪੀ ਕੇ ਅਸੀਂ ਢਾਬੇ ਤੋਂ ਰੋਟੀਆਂ ਤੇ ਹੁਣ ਅਸੀਂ ਜਾ ਰਹੇ ਹਾਂ ਪਾਤੜਾਂ ਨੂੰ। ਪਾਤੜਾਂ ਤੋਂ ਫਿਰ ਅਸੀਂ ਜਾਵਾਂਗੇ ਹਰਿਆਣੇ। ਮਿਲਦੇ ਆ ਫਿਰ ਹੁਣ ਤੁਹਾਨੂੰ ਅਸੀਂ ਪਾਤੜਾਂ ਜਾ ਕੇ। ਜਦ ਤੱਕ ਅਸੀਂ ਕੋਲਡ ਕਾਫੀ ਮੁੰਡੇ ਨੂੰ ਪਿਲਾ ਦਈਏ, ਕੋਲਡ ਕਾਫੀ ਪੀ ਕੇ ਫੇਰ ਜਾਊਗਾ ਮੁੰਡਾ, ਕਹਿੰਦਾ ਪੂਰੀ ਫਿਰ ਗੱਡੀ ਜਗ੍ਹਾ ਹੀ ਆ ਕੇ ਚੱਲਦੀ ਆ। ਠੀਕ ਹੈ ਜੀ, ਚਲੋ ਮਿਲਦੇ ਆ ਫਿਰ ਆਪਾਂ ਤੁਹਾਨੂੰ ਹੁਣ ਪਾਤੜਾਂ ਜਾ ਕੇ। ਸੀ ਐਨ ਜੀ ਇੱਥੇ ਹੈਗੀ ਬਾਨਵੇਂ ਰੁਪਈਏ ਪਝੱਤਰ ਪੈਸੇ। ਸੀ ਐਨ ਜੀ ਫੇਰ ਪਾਉਣੀ ਪੈ ਗਈ ਸਾਨੂੰ ਗੱਡੀ 'ਚ। ਤੇ ਇੱਧਰ ਕੈਸ਼ੀਅਰ ਸਾਹਿਬ ਕੈਸ਼ ਦੇ ਰਹੇ ਨੇ, ਸਾਹਿਬ ਜੀ ਦੇ ਦਿਓ ਕੈਸ਼, ਠੀਕ ਹੈ। ਤੇ ਦੋਸਤੋ ਅਸੀਂ ਪਹੁੰਚ ਗਏ ਹਾਂ ਪਾਤੜਾਂ, ਮਤਲਬ ਦੋ ਤਿੰਨ ਕਿਲੋਮੀਟਰ ਰਹਿ ਗਿਆ ਪਾਤੜਾਂ। ਤੇ ਫੇਰ ਅਸੀਂ ਹਰਿਆਣਾ 'ਚ ਐਂਟਰ ਹੋ ਜਾਣਾ ਵਾ। ਹਰਿਆਣਾ 'ਚ ਐਂਟਰ ਹੋਣ ਤੋਂ ਬਾਅਦ ਅਸੀਂ ਪਿੰਡ ਖਰਖਾ, ਜਾਵਾਂਗੇ ਤੇ ਫਿਰ ਮਿਲਦੇ ਹਾਂ ਤੁਹਾਨੂੰ ਆਪਾਂ ਉੱਥੇ ਪਿੰਡ ਖਰਖਾ ਜਾ ਕੇ। ਸੋ ਅਸੀਂ ਪਹੁੰਚ ਚੁੱਕੇ ਹਾਂ ਪਾਤੜਾਂ ਸ਼ਹਿਰ ਦੇ ਵਿੱਚ। ਇਹ ਆ ਦੋਸਤੋ, ਆਪਾਂ ਪਿੰਡ ਖਰਖਾ ਜ਼ਿਲ੍ਹਾ ਕੈਂਥਲ ਹਰਿਆਣੇ ਵਿੱਚ ਪਹੁੰਚ ਚੁੱਕੇ ਹਾਂ। ਗੁਰੂ ਘਰ ਬਸ ਇੱਕ ਦੋ ਮਿੰਟ ਚ ਪਹੁੰਚ ਜਾਂਗੇ, ਨਾਲ ਹੀ ਉੱਥੇ Kabaddi Cup ਆ। ਸੋ ਲੜੀਆਂ ਲੁੜੀਆਂ ਬਹੁਤ ਘੈਂਟ ਸਜਾਵਟ ਕੀਤੀ ਹੋਈ ਆ ਇੱਥੇ। ਚਲੋ ਤੁਹਾਨੂੰ ਅੱਜ ਦਿਖਾਵਾਂਗੇ Kabaddi Cup. ਸਾਰਾ Kabaddi Cup ਨਹੀਂ ਦਿਖਾਵਾਂਗੇ, ਥੋੜੇ ਸ਼ਾਰਟ ਸ਼ਾਰਟ ਮਤਲਬ ਕਲਿੱਪ ਦਿਖਾਵਾਂਗੇ ਤੁਹਾਨੂੰ ਆਪਾਂ। ਸੋ ਅਸੀਂ ਹੁਣ ਪਹੁੰਚ ਚੁੱਕੇ ਹਾਂ ਗੁਰੂ ਘਰ ਦੇ ਕੋਲ। ਚਲੋ ਆਪਾਂ ਤੁਹਾਨੂੰ ਮਿਲਦੇ ਹਾਂ ਥੋੜੇ ਟਾਈਮ ਤੱਕ। ਤੁਸੀਂ ਦੇਖੋ ਸਾਰੀਆਂ ਰੌਣਕਾਂ ਲੜੀਆਂ ਲੁੜੀਆਂ ਲੱਗ ਰਹੀਆਂ ਨੇ ਪੂਰੀਆਂ ਪ੍ਰੋਪਰ ਵਧੀਆ ਤਰੀਕੇ ਨਾਲ ਲੜੀਆਂ ਲੱਗਦੀਆਂ ਪਈਆਂ ਨੇ ਦੋਸਤੋ। ਸਾਰੀ ਸੰਗਤ ਬੈਠੀ ਆ। ਸੋ ਆਪਾਂ ਹੁਣ ਐਂਟਰ ਕਰ ਗਏ ਆ, ਵਿੱਚ ਕਾਲਸ ਵਗੈਰਾ ਆ ਚੁੱਕੀਆਂ ਨੇ। ਉੱਧਰ ਜੀ ਐਂਟਰੀ ਆ।
ਤੇ ਗੋਪੀ ਸ਼ੇਰੀਆ ਜੀ ਸਾਡੇ ਐਕਟਰ ਤੇ ਪ੍ਰੋਡਿਊਸਰ ਔਰ ਉਹਨਾਂ ਦੇ ਪੂਰੇ ਸਟਾਫ ਵੱਲੋਂ ਜ਼ੋਰਦਾਰ ਤਾੜੀਆਂ ਦੀ ਔਰ ਤਾੜੀਆਂ ਦੀ ਆਵਾਜ਼ ਦੇ ਵਿੱਚ ਬਾਬਾ ਪ੍ਰਿੰਸੀਪਲ ਜੀ।
ਕੋਈ ਪ੍ਰਬੰਧ ਦੇ ਵਿੱਚ ਇੱਕ ਵੀ ਘਾਟ ਨਹੀਂ, ਪਰ ਘਾਟ ਕੀ ਹੈ? ਜੇ ਹੁਣ ਟੀਮਾਂ ਜਿਹੜੀਆਂ ਟਾਈਮ ਦੇ ਨਾਲ ਗਰਾਊਂਡ ਦੇ ਵਿੱਚ ਆ ਜਾਣ ਤਾਂ ਬਹੁਤ ਵੱਡੀ ਗੱਲ ਹੋ ਜਾਣੀ ਹੈ। ਤੇ ਅਸੀਂ ਸਾਡੇ ਰੈਫਰੀ ਸਾਹਿਬਾਨਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਕਹਿੰਦੇ ਪ੍ਰਬੰਧ ਕਹਿੰਦੇ ਬਹੁਤ ਸੋਹਣੇ ਕੀਤੇ ਗਏ ਆ ਮੇਰੇ ਵੀਰੋ। ਹਰਿਆਣੇ ਦੀ ਧਰਤੀ ਹੈ, ਐਨ ਕਹਿੰਦੇ ਮੇਰੇ ਵੀਰੋ ਵੱਡੀਆਂ ਰੌਣਕਾਂ ਨੇ ਤੇ ਵੱਡੀਆਂ ਟੀਮਾਂ ਅੱਜ ਦੇ ਖੇਡ ਮੇਲੇ ਤੇ ਖੇਡਣਗੀਆਂ। ਵੱਡੀਆਂ ਟੀਮਾਂ ਕਹਿੰਦੇ ਦੇ ਖੇਡ ਮੇਲੇ ਤੇ ਖੇਡਣਗੀਆਂ। ਪਹਿਲੇ ਮੈਚ ਵਾਲੀਆਂ ਟੀਮਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਝਨੇੜੀ ਤੇ ਸਲੇਮਗੜ੍ਹ ਦਾ ਜਿਹੜਾ ਦੇ ਖੇਡ ਮੇਲੇ ਦਾ ਪਹਿਲਾ ਜਿਹੜਾ ਮੈਚ ਖੇਡਿਆ ਜਾਣਾ, ਇਹ ਟੀਮਾਂ ਜਿਹੜੀਆਂ ਜਲਦੀ ਦੇ ਨਾਲ ਰੈਡੀ ਹੋ ਕੇ ਗਰਾਊਂਡ ਦੇ ਵਿੱਚ ਆ ਜਾਣ।
ਮੰਗੀ ਵਰਗੇ ਤਿਆਰ ਬਰ ਤਿਆਰ ਨੇ।
ਜਿੱਤੂਪੁਰ ਜੱਟਾਂ ਪਿੰਡ ਹੈ, ਬਲਕਾਰੇ ਦਾ ਪਿੰਡ ਹੈ, ਪੁਰਾਣੇ ਖਿਡਾਰੀ ਦਾ।
ਤੇਜ ਇੰਗਲੈਂਡ ਉਹਦੇ ਵੱਲੋਂ ਦੂਜਾ ਪ੍ਰਾਈਜ਼ ਸਪਾਂਸਰ ਕੀਤਾ ਜਾ ਰਿਹਾ ਗੁਰਤੇਜ ਇੰਗਲੈਂਡ ਦਾ, ਤੇ ਇਹਦੇ ਵੱਲੋਂ ਸੈਕੰਡ ਪ੍ਰਾਈਜ਼ ਸਪਾਂਸਰ ਕਰਿਆ ਗਿਆ। ਪਹਿਲਾ ਪ੍ਰਾਈਜ਼ ਸਾਡੇ ਜੇਪੀ ਇਟਲੀ ਜੀ ਉਹਨਾਂ ਵੱਲੋਂ ਸਪਾਂਸਰ ਕਰਿਆ ਗਿਆ, ਹਰਪ੍ਰੀਤ ਜੀ ਪੂਰੀ ਇਟਲੀ ਵਾਲੇ ਕਹਿੰਦੇ ਉਹਨਾਂ ਨੇ ਸਪਾਂਸਰ ਕਰਿਆ ਗਿਆ।
ਗੋਪੀ ਖੇਰੀਆ ਜੀ ਪਹੁੰਚੇ ਹੋਏ ਆ, ਉਹਨਾਂ ਦਾ ਉਚੇਚੇ ਤੌਰ ਤੇ ਧੰਨਵਾਦ ਹੈ।
ਲਓ ਹੈਪੀ ਇੰਗਲੈਂਡ ਦੇ
ਸਨਮਾਨ ਸ਼੍ਰੀ ਗੋਪੀ ਖੇਰੀਆ ਜੀ।
ਹੈਲੋ, ਬਹੁਤ ਬਹੁਤ ਧੰਨਵਾਦ ਉਧਰ ਸਾਡੇ ਐਨਆਰਆਈ ਵੀਰਾਂ ਦਾ, ਹਰਪ੍ਰੀਤ ਢਿੱਲੋਂ ਕੈਨੇਡਾ ਤੇ ਗੁਰਪ੍ਰੀਤ ਕੈਨੇਡਾ, ਗੋਲਡੀ ਮਾਨ ਕੈਨੇਡਾ, ਰਮਨ ਕੈਨੇਡਾ, ਰਘੁਵੀਰ ਕੈਨੇਡਾ ਤੇ ਗੁਰਵਿੰਦਰ Canada, Lovepreet Canada, Navdeep Canada, Gagan Canada,
ਸੋ ਆਪਾਂ ਹੁਣ ਟੂਰਨਾਮੈਂਟ ਤੋਂ ਘਰ ਨੂੰ ਵਾਪਸੀ ਕਰ ਰਹੇ ਹਾਂ, ਕਿਉਂਕਿ ਸਾਡਾ ਸਫ਼ਰ ਇੱਥੋਂ ਡੇਢ ਸੌ ਕਿਲੋਮੀਟਰ ਦੂਰ ਆ। ਸੋ ਟਾਈਮ ਨਾਲ ਘਰੇ ਜਾਵਾਂਗੇ, ਕਿਉਂਕਿ ਠੰਡ ਦਾ ਟਾਈਮ ਆ ਅਤੇ ਧੁੰਦ ਰਾਤ ਵੀ ਬਹੁਤ ਜ਼ਿਆਦਾ ਪੈ ਗਈ ਸੀ। ਸੋ ਮਿਲਦੇ ਹਾਂ ਤੁਹਾਨੂੰ ਆਪਾਂ।
ਲਓ ਵੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਪਾਤੜਾਂ ਸ਼ਹਿਰ ਦੇ ਵਿੱਚ, ਜਿੱਥੇ ਕਿ ਗੱਡੀਆਂ ਦੇ ਨਾਂ ਨੂੰ ਜਾਣਿਆ ਜਾਂਦਾ ਵਾ।
ਰਸਤੇ ਵਿੱਚ।
ਦੇਖੋ ਕੋਠਿਆਂ ਉੱਤੇ ਕਿਵੇਂ ਗੱਡੀਆਂ ਦੇ ਮਗਰਾੜ ਮਗਰੂੜ ਸੱਟੇ ਪਏ ਨੇ। ਜਿਹੜੇ ਬੰਦੇ ਨੇ ਇੱਥੋਂ ਗੱਡੀ ਲੈਣੀ ਆ, ਉਹ ਬੰਦੇ ਨੂੰ ਗੱਡੀ ਦਾ ਪੂਰਾ ਹਿਸਾਬ ਕਿਤਾਬ ਹੋਣਾ ਚਾਹੀਦਾ ਵੀ ਗੱਡੀ ਕਿਵੇਂ ਆ ਕਿਵੇਂ ਆ ਨਹੀਂ, ਠੀਕ ਆ। ਜੇ ਇੱਥੋਂ ਕਿਸੇ ਨੇ ਗੱਡੀ ਲੈਣੀ ਆ ਤਾਂ ਆਪਦਾ ਕਾਰੀਗਰ ਬੰਦਾ ਨਾਲ ਲੈ ਕੇ ਆਇਆ ਕਰੋ। ਜੇ ਮੇਰੇ ਤੇਰੇ ਵਰਗਾ ਕੋਈ ਬੰਦਾ ਆ ਗਿਆ ਤਾਂ ਉਹ ਸਮਝ ਲਓ ਬੰਦਾ ਫਸ ਗਿਆ। ਮੰਨ ਲਓ ਇੱਥੇ ਅੱਧੀ ਗੱਡੀ ਹੋਰ ਹੁੰਦੀ, ਅੱਧੀ ਗੱਡੀ ਕੁਝ ਹੋਰ ਹੁੰਦੀ ਆ। ਸੋ ਦੋਸਤੋ, ਜੇ ਕਿਸੇ ਨੇ ਪਾਤੜਾਂ ਤੋਂ ਗੱਡੀ ਲੈਣੀ ਆ, ਆਪਦਾ ਸੋਚ ਸਮਝ ਕੇ ਤੇ ਸੋਚ ਵਿਚਾਰ ਕੇ ਨਾਲ ਕਾਰੀਗਰ ਬੰਦਾ ਲੈ ਕੇ ਆਇਓ, ਨਹੀਂ ਤਾਂ ਤੁਹਾਨੂੰ ਅੱਧੀ ਗੱਡੀ ਹੋਰ ਅੱਧੀ ਗੱਡੀ ਕੋਈ ਹੋਰ। ਅੱਜ ਕੱਲ੍ਹ ਨਾ ਟ੍ਰੈਫਿਕ ਹਰ ਪਾਸੇ ਹੀ ਆ ਦੋਸਤੋ। ਮੈਂ ਕਹਿੰਦਾ ਇੰਨੀ ਗੱਡਖਾਨਾ ਹੋ ਗਿਆ ਨਾ, ਬਹੁਤ ਜ਼ਿਆਦਾ ਗੱਡਖਾਨਾ ਹੋ ਗਿਆ। ਜਿਹੜੇ ਸ਼ਹਿਰ 'ਚ ਮਰਜ਼ੀ ਦੇਖ ਲਓ, ਉਹੀ ਸ਼ਹਿਰ 'ਚ ਟ੍ਰੈਫਿਕ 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 ਟ੍ਰੈਫਿਕ। Patran ਸ਼ਹਿਰ 'ਚ ਵੀ ਬਹੁਤ ਜ਼ਿਆਦਾ ਟ੍ਰੈਫਿਕ ਹੁੰਦੀ ਹੈ ਕਹਿੰਦੇ।
ਨਿਕਲ ਜੂ।
ਚੱਲ ਚੱਲ ਨਿਕਲ ਜੂਗੀ, ਲੱਗੂਗੀ ਬਾਜ ਆਊਗੀ। ਲੈ ਐ ਤਾਂ ਮੈਨੂੰ ਪਤਾ ਤੂੰ ਡਰਾਈਵਰ ਚੋਟੀ ਦਾ ਵਾ, ਐਡੀ ਕੋਈ ਗੱਲ ਨਹੀਂ ਹੈਗੀ।
ਇੱਕ ਸਵਾਲ ਲੈਣ ਨੂੰ ਪੁੱਛ ਲਈ, ਨਿਕਲ ਜੂ ਗੱਡੀ।
ਹਾਂ, ਸਵਾਦ ਤੂੰ ਬਹੁਤ ਲੈਣਾ ਵਾ, ਸਵਾਦ ਘੱਟ ਲਿਆ ਕਰ ਚੰਗਾ। ਆਹ ਕਹੇ ਜੀ ਵੈਨ ਓਏ ਔਨ ਸਕੂਲ ਡਿਊਟੀ, ਤੇ ਕਹਿੰਦੇ ਆਪਣੇ ਕੋਚ ਸਾਹਿਬ ਖੜੇ ਆ। ਆਹ ਦੇਖੋ, ਆਹ ਚੀਜ਼ ਹੁੰਦੀ ਵੀਰ ਜੀ, ਦੇਖ ਲਿਆ ਕਰੋ ਮਾੜਾ ਮੋਟਾ ਵਲੌਗ ਵਲੂਗ ਬਣਦਾ ਹੁੰਦਾ, ਵੀਡੀਓ ਬਣਦੀ ਹੁੰਦੀ ਆ, ਇੱਥੋਂ ਆਪਣੀ ਨੌਨਸੈਂਸ ਪਤਾ ਲੱਗ ਜਾਂਦੀ ਆ ਵੀ ਕਿੰਨੀ ਜਰਨਲ ਨੌਲੇਜ ਆਪਾਂ ਨੂੰ।
ਲੈ ਨਹੀਂ ਹੋਈ ਆ।
ਤੇ ਆਹ ਦੇਖੋ ਪੰਜਾਬ 'ਚ ਰੂਲ ਕਹਿੰਦੇ ਰੂਲ ਆ, ਦੇਖੋ ਪੂਰਾ ਰੂਲ ਆ ਬਾਈ ਉਹਨਾਂ ਦਾ, ਐਨ ਪੂਰਾ ਘੈਂਟ ਰੂਲ ਆ ਬਾਈ ਉਹਨਾਂ ਦਾ, ਐਨ ਵਧੀਆ ਤਰੀਕੇ ਨਾਲ ਚੱਲਦਾ। ਕਹਿੰਦੇ ਇਹਨੂੰ ਪੰਜਾਬ ਕਹਿੰਦੇ ਆ।
ਇਹ ਨਹੀਂ ਮਸ਼ਹੂਰ ਹੋਣਾ ਨੇ।
ਮਸ਼ਹੂਰ ਤਾਂ ਆਪਾਂ ਹੋ ਜਾਂਗੇ ਜਦੋਂ ਪ੍ਰਮਾਤਮਾ ਨੇ ਕਰਨਾ, ਉਦੋਂ ਮਸ਼ਹੂਰ ਕਰ ਹੀ ਦੇਣਾ ਵਾ। ਜਦੋਂ ਲੋਕਾਂ ਦਾ ਪਿਆਰ ਮਿਲਣਾ, ਉਹਨਾਂ ਨੇ ਪਿਆਰ ਦੇ ਹੀ ਦੇਣਾ ਵਾ। ਦੋਸਤੋ, ਤੁਸੀਂ ਸਾਨੂੰ ਮਸ਼ਹੂਰ ਕਰਨਾ, ਠੀਕ ਹੈ? ਅਸੀਂ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਤੁਸੀਂ ਸਾਡੀ ਸੇਵਾ ਕਿੱਥੇ ਮਰਜ਼ੀ ਲਾ ਦਿਓ, ਅਸੀਂ ਉਹ ਸੇਵਾ ਕਰਨ ਨੂੰ ਤਿਆਰ ਹਾਂ, ਠੀਕ ਹੈ?
ਲੰਘ ਜੋ ਜੀ।
ਇਹ ਪੰਜਾਬ ਆ ਮੇਰੇ ਵੀਰੋ, ਇੱਥੇ ਕੋਈ ਨਹੀਂ ਇੱਧਰ ਉੱਧਰ ਲੰਘਣ ਵਾਸਤੇ ਦੇ ਨੂੰ ਪੰਜਾਬ ਕਹਿੰਦੇ ਆ ਮੇਰੇ ਦੋਸਤੋ। ਇੱਥੇ ਕੋਈ ਰੂਲ ਨਹੀਂ ਹੈਗਾ ਟ੍ਰੈਫਿਕ ਦਾ।
ਹੁਣ ਖਿਲਾਉਣਾ ਦੱਸ ਕੀ ਆ।
ਖਿਲਾਉਣਾ ਤੈਨੂੰ ਗੁਰੂ ਘਰ ਲੰਗਰ ਖਵਾਇਆ ਤਾਂ ਹੈਗਾ, ਤਾਂ ਹੁਣ ਬਾਕੀ ਆ। ਚੱਲ ਬਾਕੀ ਮੈਨੂੰ ਪਤਾ ਭਾਈ ਭੁੱਖ ਭੁੱਖ ਲੱਗ ਜਾਂਦੀ ਆ, ਤੇ ਇਸ ਕਰਕੇ ਅਸੀਂ ਕੁਛ ਨਾ ਕੁਛ ਖਾਵਾਂਗੇ। ਤੇ ਸਵੇਰੇ ਅਸੀਂ ਹਵੇਲੀ ਢਾਬੇ ਤੇ ਰੁਕੇ ਸੀਗੇ, ਐਤਕੀ ਫਿਰ ਅਸੀਂ ਕਿਹੜੇ ਢਾਬੇ ਤੇ ਰੁਕਾਂਗੇ ਕਹਿੰਦੇ ਇਹ ਹੁਣ ਜਾ ਕੇ ਗੱਡੀ ਦੀ ਬ੍ਰੇਕ ਦੱਸੂ ਵੀ ਕਿਹੜੇ ਢਾਬੇ ਤੇ ਜਾ ਕੇ ਬ੍ਰੇਕ ਵੱਜਦੀ ਆ। ਮਿਲਦੇ ਆ ਤੁਹਾਨੂੰ ਫਿਰ ਆਪਾਂ ਢਾਬੇ ਤੇ ਜਾ ਕੇ ਮਿਲਾਂਗੇ, ਠੀਕ ਹੈ। ਟ੍ਰੈਫਿਕ ਬਹੁਤ ਜ਼ਿਆਦਾ। ਆਪਾਂ ਪਹੁੰਚ ਚੁੱਕੇ ਹਾਂ ਸੰਗਰੂਰ, ਸੰਗਰੂਰ ਪਹੁੰਚ ਚੁੱਕੇ ਹਾਂ। ਬਸ ਸਫ਼ਰ ਤੈਅ ਕਰਦੇ ਜਾਣੇ ਪਏ ਆ ਆਪਾਂ। ਸੰਗਰੂਰ ਪਹੁੰਚ ਗਿਆ ਕਹਿੰਦੇ ਪੀ ਵੀ ਤੇਰਾਂ, ਪੀ ਵੀ ਤੇਰਾਂ ਪਹੁੰਚ ਚੁੱਕੇ ਹਾਂ ਦੋਸਤੋ। ਤੇ ਪਿੱਛੇ ਆਪਾਂ ਨੂੰ ਟੂਰਨਾਮੈਂਟ ਤੇ ਸਨਮਾਨ ਚਿੰਨ੍ਹ ਮਿਲਿਆ ਵਾ, ਸਨਮਾਨ ਕੀਤਾ ਆਪਣਾ। ਬਹੁਤ ਬਹੁਤ thank you sorry team the, sorry committee ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਸਨਮਾਨ ਕੀਤਾ। ਸੋ ਚਲੋ ਆਪਾਂ ਤੁਹਾਨੂੰ ਮਿਲਦੇ ਹਾਂ ਅਗਲੀ ਵੀਡੀਓ 'ਚ। ਲਓ ਵੀ ਦੋਸਤੋ, ਅਸੀਂ ਪਹੁੰਚੇ healthy food pure white organic store ਤੇ। ਆਜੋ ਦੇਖਦੇ ਅੰਦਰ ਕੀ ਕੀ ਆ ਖਾਣ ਪੀਣ ਨੂੰ। ਦੋਸਤੋ ਮਿਲਦੇ ਹਾਂ ਤੁਹਾਨੂੰ ਅੰਦਰ ਜਾ ਕੇ। ਬਾਈ ਹੁਣਾਂ ਕੋਲ ਕਹਿੰਦੇ ਆਹ ਵਾਲੀ ਜਿਹੜੀ ਬਰਫੀ ਨਾ, ਚਨਾ ਬਰਫੀ ਆ, ਬਹੁਤ ਘੈਂਟ ਬਰਫੀ ਆ। ਸੋ ਆਰਡਰ ਬਾਈ ਹੁਣਾਂ ਕੋਲ ਆਪਾਂ ਕਰਤਾ ਤੇ ਬਹੁਤ ਘੈਂਟ ਬਾਈ ਹੁਣਾਂ ਨੇ ਕੈਫੇ ਬਣਾਇਆ ਅੰਦਰ। ਤੇ ਬਾਕੀ ਇੱਧਰ ਸਾਰਾ ਕੁਛ ਮਿਲਦਾ ਵੀਰੇ ਉਹਨਾਂ ਕੋਲ। ਇੱਧਰ ਬਾਪੂ ਜੀ ਨੇ ਬੈਠੇ ਨੇ। ਸੋ ਮੇਨ ਹਾਈਵੇ 'ਤੇ ਹੀ ਆ ਆਰਗੈਨਿਕ ਫੂਡ। ਤੋਂ ਆਰਡਰ ਆ ਚੁੱਕਿਆ ਆਪਣਾ। ਸੋ ਬਾਈ ਉਹਨਾਂ ਕੋਲ ਸਮਾਨ ਅੰਦਰ ਬਹੁਤ ਘੈਂਟ ਆ, ਸਾਰਾ ਕੁਛ ਬਾਈ ਹੁਣੇ ਆਪ ਤਿਆਰ ਕਰਦੇ ਅੰਦਰ ਤੇ ਬੜਾ ਘੈਂਟ ਅੰਦਰ ਸਾਰਾ ਸਮਾਨ ਤੁਹਾਨੂੰ ਮਿਲਾਉਂਦਾ। ਸੋ ਆਪਾਂ ਇੱਕ ਕਿੱਲੋ ਮੱਕੀ ਦਾ ਆਟਾ ਔਰਗੈਨਿਕ ਤੇ ਸ਼ੱਕਰ ਇੱਕ ਕਿੱਲੋ ਤੇ ਇੱਕ ਆਮਲਾ ਤੇ ਹਰੜ ਬਰੇੜਾ ਦੀ ਚਟਨੀ ਸ਼ਹਿਦ ਵਾਲੀ ਦੋਸਤੋ, ਇਹ ਆਪਾਂ ਅੱਜ ਇੱਥੋਂ ਬਾਈ ਕੀਤੀ ਹੈ। ਚਲੋ ਜੇ ਆਪਾਂ ਨੂੰ ਇਸ ਚੀਜ਼ ਦਾ ਰਿਜ਼ਲਟ ਵਧੀਆ ਆਇਆ ਤੇ ਫਿਰ ਆਪਾਂ ਨੈਕਸਟ ਵੀਕ ਇੱਥੋਂ ਹੋਰ ਲੈ ਕੇ ਜਾਵਾਂਗੇ ਤੇ ਨਾਲੇ ਫਿਰ ਆਪਾਂ ਸੈਂਡਵਿਚ ਖਾ ਕੇ ਜਾਵਾਂਗੇ ਜ਼ਰੂਰ ਇੱਥੇ। ਚਲੋ ਮਿਲਦੇ ਹਾਂ ਫਿਰ ਆਪਾਂ ਨੈਕਸਟ ਵੀਡੀਓ 'ਚ। ਲਓ ਵੀ ਦੋਸਤੋ, ਬਾਈ ਹੁਣਾਂ ਕੋਲ ਕਹਿੰਦੇ ਫੂਡ ਸਾਰਾ ਕੁਝ ਟੇਸਟੀ ਸੀਗਾ। ਬਾਈ ਯਾਰ ਬਹੁਤ ਘੈਂਟ ਫੂਡ ਸੀਗਾ ਤੁਹਾਡਾ ਵੀਰੇ ਯਾਰ।
ਠੀਕ ਹੈ ਜੀ, thank you ਵੀਰ ਜੀ।
ਤੇ ਮੈਂ ਸਵੇਰੇ ਅਸੀਂ ਮੁੜ ਕੇ ਗਏ ਆ, ਤੁਹਾਡੇ ਲਾਈਟ ਹੈ ਨਹੀਂ ਸੀਗੀ ਤੇ ਅਸੀਂ ਹੁਣ ਦੁਬਾਰਾ ਹਰਿਆਣੇ ਤੋਂ ਵਾਪਸ ਆਏ ਆ ਤੇ ਸੀਗਾ ਬਾਈ ਹੁਣਾਂ ਕੋਲ ਜ਼ਰੂਰ ਜਾ ਕੇ ਆਉਣਾ।
ਅੱਛਾ ਅੱਛਾ, ਠੀਕ ਹੈ ਜੀ।
ਤੇ ਅਸੀਂ ਬਾਈ ਹੁਣਾਂ ਕੋਲ ਇੱਧਰ ਸ਼ੱਕਰ ਤੇ ਅਚਾਰ ਦੀ ਚਟਨੀ ਚੁਟਨੀ ਸਾਰਾ ਕੁਝ ਲਿਆ ਵਾ। ਤੇ ਚਲੋ ਬਾਕੀ ਆਪਾਂ ਨੈਕਸਟ ਵਲੌਗ 'ਚ ਦੱਸਾਂਗੇ। ਅਗਲੇ ਹਫਤੇ ਬਾਈ ਆਵਾਂਗੇ ਅਸੀਂ ਜ਼ਰੂਰ, ਇੱਧਰ ਆਉਂਦੇ ਆ ਤੇ ਫਿਰ ਮਿਲਾਂਗੇ ਬਾਈ, ਦੱਸਾਂਗੇ ਰਿਜ਼ਲਟ ਇਸ ਚੀਜ਼ ਦਾ ਵੀਰੇ। Thank you. Okay ਵੀਰੇ, thank you ਜੀ। ਲਓ ਵੀ ਦੋਸਤੋ, ਆਪਾਂ ਹੁਣ ਇੱਥੋਂ ਬਾਹਰ ਆ ਗਏ ਆ ਤੇ ਮਿਲਦੇ ਆ ਫਿਰ ਤੁਹਾਨੂੰ ਆਪਾਂ ਅੱਗੇ ਜਾ ਕੇ। ਬਾਈ ਉਹਨਾਂ ਨੇ ਬਹੁਤ ਘੈਂਟ ਬਣਾਇਆ ਹੋਇਆ ਇੱਥੇ ਪੂਰਾ ਐਨ ਪੂਰੀ ਗੱਲਬਾਤ ਆ। ਸੰਗਰੂਰ ਤੇ ਪਾਤੜਾਂ ਰੋਡ ਦੇ ਨਾਲ ਨਾਲ ਪੂਰੀ ਘੈਂਟ ਗੱਲਬਾਤ ਬਣਾਈ ਹੋਈ ਆ ਬਾਈ ਉਹਨਾਂ ਨੇ। ਸੋ ਗੱਡੀ 'ਚ ਆਪਾਂ ਸਮਾਨ ਰੱਖ ਲਈਏ। ਆਹ ਲਓ ਜੀ, ਚਲੋ ਆਪਾਂ ਬਹੁਤ ਘੈਂਟ ਆ। ਲਓ ਵੀ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਸੰਗਰੂਰ ਪਾਰ ਕਰਕੇ, ਧੂਰੀ ਪਾਰ ਕਰਕੇ, ਮਲੇਰਕੋਟਲੇ ਸ਼ਹਿਰ ਵਿੱਚ, ਜਿਹਨੂੰ ਕੋਟਲਾ ਕਹਿੰਦੇ। ਅਸੀਂ ਕੋਟਲੇ ਆ ਗਏ ਹਾਂ ਭਾਈ ਦੋਸਤੋ, ਕੋਟਲੇ ਆ ਚੁੱਕੇ ਹਾਂ ਦੋਸਤੋ, ਮਲੇਰਕੋਟਲੇ ਆ ਚੁੱਕੇ ਹਾਂ। ਤੇ ਅੱਜ ਅਸੀਂ ਫੇਰ ਇੱਕ ਬੰਦੇ ਨੂੰ ਮਿਲਾਂਗੇ। ਉਹ ਬੰਦਾ ਪਹਿਲਾਂ ਵੀ ਮਿਲਿਆ ਸੀਗਾ, ਉਸ ਦਿਨ ਬੰਦਾ ਤਿਆਰ ਤਿਉਰ ਨਹੀਂ ਸੀਗਾ, ਤਾਂ ਕਰਕੇ ਥੋੜ੍ਹਾ ਜਿਹਾ ਘੱਟ ਦਿਖਾਇਆ, ਤੇ ਅੱਜ ਤੁਹਾਨੂੰ ਅਸੀਂ ਵੱਧ ਦਿਖਾਵਾਂਗੇ। ਅੱਜ ਫੇਰ ਉਸੇ ਬੰਦੇ ਨੂੰ ਮਿਲਾਂਗੇ ਆਪਾਂ। ਇਹ ਤੁਹਾਨੂੰ ਫਿਰ ਅਸੀਂ ਉੱਥੇ ਜਾ ਕੇ ਦੱਸਾਂਗੇ ਵੀ ਕਿਹਨਾਂ ਨੂੰ ਅਸੀਂ ਮਿਲਣਾ ਵਾ, ਠੀਕ ਆ। ਮਿਲਦੇ ਹਾਂ ਹੁਣ ਆਪਾਂ ਉੱਥੇ ਜਾ ਕੇ ਮਿਲਾਂਗੇ, ਠੀਕ ਆ। ਲਓ ਵੀ ਦੋਸਤੋ, ਸੀ ਐਨ ਜੀ ਦੂਜੀ ਵਾਰ ਪਵਾਉਣ ਲੱਗੇ ਹਾਂ। ਇੱਥੇ ਹੈਗਾ ਰੇਟ ਅਠਾਸੀ ਰੁਪਏ ਪੰਜਾਹ ਪੈਸੇ। ਸਿੰਕ ਗੈਸ ਤੇ ਰੇਟ ਬਹੁਤ ਜ਼ਿਆਦਾ ਘੱਟ ਹੁੰਦਾ ਵਾ ਦੋਸਤੋ। ਤੇ ਹੁਣ ਸੀ ਐਨ ਜੀ ਪਵਾ ਕੇ ਫੇਰ ਅਸੀਂ ਜਾਵਾਂਗੇ ਘਰ ਨੂੰ, ਤੇ ਫੇਰ ਆਪਾਂ ਤੁਹਾਨੂੰ ਮਿਲਦੇ ਹਾਂ ਦੋਸਤੋ ਘਰੇ ਜਾ ਕੇ। ਸਾਹਨੇ ਨਾਲ ਰੁਕਣਾ ਇੱਕ ਦੋ ਸ਼ਾਪ ਤੇ, ਫਿਰ ਉੱਥੇ ਮਿਲਦੇ ਹਾਂ ਦੋਸਤੋ। ਸੀ ਐਨ ਜੀ ਹੁਣ ਆਪਾਂ ਪਵਾ ਲਈ ਆ, ਟੈਂਕੀ ਹੋ ਗਈ ਆ ਫੁੱਲ। ਸੋ।